ਹਾਂਜੀ, ਇਸ ਵਕਤ ਜਿਹੜਾ ਕਿੰਨੂ ਦੇ ਉੱਪਰ ਪੂਰੀ ਤਰ੍ਹਾਂ ਜਿਹੜਾ ਫਲ ਆਇਆ ਹੋਇਆ ਹੈਗਾ, ਕਾਫੀ ਸਮਾਂ ਹੋ ਚੁੱਕਿਆ ਹੈਗਾ, ਕਾਫੀ ਫਲ ਜਿਹੜਾ ਕਿਰ ਵੀ ਜਾਂਦਾ ਹੁੰਦਾ ਹੈਗਾ, ਕਿਉਂਕਿ ਜਿੰਨਾ ਫੁੱਲ ਆਉਂਦਾ ਜਾਂ ਫਲ ਬਣਦਾ ਉਹਨੇ ਸਾਰੇ ਨੇ ਪੱਕਣਾ ਨਹੀਂ ਹੁੰਦਾ ਜੀ, ਤੇ ਉਹਦੇ ਚੋਂ ਕੁਝ ਕੁ ਸਿਲੈਕਟਡ ਜਿਹੜੇ ਰਹਿ ਜਾਂਦੇ ਆ, ਕੁਝ ਕਿਰ ਜਾਂਦਾ ਹੈਗਾ। ਥੋੜ੍ਹਾ ਬਹੁਤਾ ਫਲ ਕਿਰਨਾ ਸੁਭਾਵਿਕ ਆ, ਪਰ ਜੇਕਰ ਜ਼ਿਆਦਾ ਕਿਰਦਾ ਹੈਗਾ ਤਾਂ ਤੁਸੀਂ ਉਹਨੂੰ ਕਿਸ ਤਰ੍ਹਾਂ ਸਾਂਭ ਸੰਭਾਲ ਕਰਨੀ ਹੈਗੀ ਤੇ ਕਿਸ ਤਰ੍ਹਾਂ ਇਹਦਾ ਸਾਈਜ਼ ਬਣਾਉਣ ਦੇ ਵਿੱਚ ਤੁਹਾਨੂੰ ਕੀ ਕੀ ਕੰਮ ਕਰਨੇ ਪੈਣੇ ਹੈਗੇ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਵੀਡੀਓ ਤੱਕ ਨਾਲ ਆਖਰ ਤੱਕ ਜਿਹੜਾ ਤੁਸੀਂ ਬਣੇ ਰਹੋ ਜੀ। ਤੇ ਪਹਿਲਾਂ ਗੱਲ ਕਰ ਲਈਏ ਕਿ ਜੇ ਕਿੰਨੂ ਦਾ ਫਲ ਕਿਰਦਾ ਤਾਂ ਉਹਦਾ ਕਾਰਨ ਕੀ ਹੈ ਜੀ। ਇਸ ਵਕਤ ਜਿਹੜਾ ਸਭ ਤੋਂ ਮੁੱਖ ਕਾਰਨ ਆ ਉਹ ਟੈਂਪਰੇਚਰ ਵਿੱਚ ਜਿਹੜਾ ਵਾਧਾ ਗਾ, ਜਿਹੜਾ ਉਹੀ ਮੁੱਖ ਕਾਰਨ ਹੈਗਾ, ਕਿਉਂਕਿ ਜ਼ਿਆਦਾ ਗਰਮੀ ਪੈ ਰਹੀ ਆ ਤੇ ਬੂਟੇ ਗਰਮੀ ਸਹਾਰ ਨਹੀਂ ਸਕਦੇ ਗੇ, ਇਸ ਕਰਕੇ ਜਿਹੜਾ ਫਲ ਕਿਰ ਰਿਹਾ ਹੈਗਾ। ਸਭ ਤੋਂ ਪਹਿਲਾਂ ਜ਼ਰੂਰੀ ਗੱਲ, ਜੇਕਰ ਤੁਹਾਡਾ ਬੂਟਾ ਨਿਰਾਲੇ ਥਾਂ 'ਚ ਆ ਤਾਂ ਤੁਸੀਂ ਇਹਦੀ ਜੜ ਦੇ ਵਿੱਚ ਇਸ ਤਰ੍ਹਾਂ ਜਿਹੜਾ ਤੁਸੀਂ ਘਾਹ ਫੂਸ ਜਾਂ ਪਰਾਲੀ ਜਾਂ ਰਹਿੰਦ ਖੂੰਹਦ ਸਿੱਟ ਸਕਦੇ ਹੋ ਜੀ। ਥਾਂ ਤੁਹਾਡਾ ਉੱਚਾ ਹੋਣਾ ਚਾਹੀਦਾ, ਪਾਣੀ ਜ਼ਿਆਦਾ ਨਹੀਂ ਲੱਗਣਾ ਚਾਹੀਦਾ। ਜ਼ਿਆਦਾ ਪਾਣੀ ਲੱਗਣਾ ਵੀ ਇੱਕ ਫਲ ਕਿਰਨ ਦਾ ਕਾਰਨ ਬਣ ਜਾਂਦਾ ਜੀ, ਕਿਉਂਕਿ ਬੂਟੇ ਨੂੰ ਨਾਈਟ੍ਰੋਜਨ ਦੀ ਘਾਟ ਆ ਜਾਂਦੀ ਹੈਗੀ, ਲਗਾਤਾਰ ਪਾਣੀ ਨੇੜੇ ਲੱਗਦਾ ਰਹਿੰਦਾ ਹੈਗਾ ਤੇ ਉਹਦੇ ਨਾਲ ਜਿਹੜੀਆਂ ਜੜ੍ਹਾਂ ਵੀ ਗਲਣੀਆਂ ਸ਼ੁਰੂ ਹੋ ਜਾਂਦੀਆਂ, ਪੂਰੀ ਖੁਰਾਕ ਨਹੀਂ ਮਿਲਦੀ ਬੂਟੇ ਨੂੰ ਤਾਂ, ਤੇ ਉਹਦੇ ਕਰਕੇ ਜਿਹੜੇ ਫਲ ਡਿੱਗਦੇ ਰਹਿੰਦੇ ਹੈਗੇ। ਇਸ ਤੋਂ ਇਲਾਵਾ ਜਿਹੜਾ ਗਰਮੀ ਤੋਂ ਬਚਾਉਣ ਲਈ ਤੁਸੀਂ ਕੀ ਕਰ ਸਕਦੇ ਹੋ ਪੌਦਿਆਂ ਨੂੰ, ਇਹਦੇ ਵਿੱਚ ਜਿਹੜਾ ਆਪਾਂ ਪਹਿਲਾਂ ਵੀ ਦੱਸਿਆ ਸੀ ਕਿ ਜਿਹੜਾ ਕਲੀ ਦਾ ਘੋਲ ਬਣਾ ਕੇ ਤੁਸੀਂ ਇਹਨਾਂ ਦੇ ਤਣਿਆਂ ਦੇ ਉੱਪਰ ਲਾ ਦੇਣਾ ਜੀ, ਪੇਂਟ ਦੀ ਤਰ੍ਹਾਂ ਕਰ ਦੇਣਾ ਗਾ, ਤੇ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਤੁਸੀਂ ਰਹਿੰਦ ਖੂੰਹਦ ਸਿੱਟ ਕੇ ਜਿਹੜਾ ਮਿੱਟੀ ਦਾ ਟੈਂਪਰੇਚਰ ਕੰਟਰੋਲ ਕਰ ਦੇਣਾ ਗਾ। ਤੇ ਉੱਪਰ ਛਿੜਕਾਅ ਦੀ ਗੱਲ ਕਰ ਲਈਏ ਤਾਂ ਤੁਸੀਂ ਜਿਹੜਾ ਕਲੀ ਅਤੇ ਨੀਲੇ ਸੋਥੇ ਦਾ ਘੋਲ ਬਣਾਉਣੇ ਆਪਾਂ, ਉਹ ਛਿੜਕ ਸਕਦੇ ਹੋਗੇ, ਜਾਂ ਫਿਰ ਕਲੀ, ਪਾਥੀਆਂ ਅਤੇ ਜਿਹੜਾ ਸਰ੍ਹੋਂ ਦੀ ਖਲ ਦਾ ਪਾਣੀ ਜਿਹੜਾ ਉਹ ਇਹਦੇ ਉੱਪਰ ਤੁਸੀਂ ਛਿੜਕ ਸਕਦੇ ਹੋਗੇ। ਉਹਨਾਂ ਚੀਜ਼ਾਂ ਨਾਲ ਇੱਕ ਤਾਂ ਫਲ ਦਾ ਸਾਈਜ਼ ਵਧੀਆ ਬਣਦਾ ਗਾ, ਦੂਸਰਾ ਬੂਟਾ ਹਰਾ ਭਰਾ ਰਹਿੰਦਾ ਗਾ, ਤੀਸਰਾ ਗਰਮੀ ਦਾ ਅਸਰ ਘੱਟ ਜਾਂਦਾ, ਜਿਹਦੇ ਕਰਕੇ ਫਲ ਮੁੱਖ ਤੌਰ 'ਤੇ ਕਿਰਦਾ ਜੀ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਦੇਖਣ ਵਾਲੀ ਆ ਕਿ ਜਿਹੜਾ ਇਸ ਸਮੇਂ ਕਿਸੇ ਵੀ ਬਿਮਾਰੀ ਠਮਾਰੀ ਦਾ ਜਿਹੜਾ ਇਹਦੇ ਉੱਪਰ ਜ਼ਿਆਦਾ ਪ੍ਰਕੋਪ ਨਹੀਂ ਹੁੰਦਾ ਗਾ, ਸਿਰਫ ਜਿਹੜੀ ਗਰਮੀ ਦਾ ਕਾਰਨ ਹੀ ਹੁੰਦਾ ਗਾ ਜਾਂ ਛੋਟੇ ਤੱਤਾਂ ਦੀ ਘਾਟ ਹੁੰਦੀ ਹੈਗੀ। ਛੋਟੇ ਤੱਤਾਂ ਦੀ ਘਾਟ ਪੂਰੀ ਕਰਨ ਲਈ ਜਿਹੜਾ ਤੁਸੀਂ ਬੂਟੇ ਦੇ ਵਿੱਚ ਵਰਮੀ ਕੰਪੋਸਟ ਜਾਂ ਵਰਮੀ ਵਾਸ਼ ਦੀ ਵਰਤੋਂ ਕਰ ਸਕਦੇ ਹੋ। ਵਰਮੀ ਕੰਪੋਸਟ ਅਤੇ ਵਰਮੀ ਵਾਸ਼ ਦੇ ਵਿੱਚ ਐਂਟੀ ਫੰਗਲ ਜਿਹੜੀਆਂ ਪ੍ਰੋਪਰਟੀਜ਼ ਵੀ ਹੁੰਦੀਆਂ ਨੇ, ਐਂਟੀ ਫੰਗਲ ਤੋਂ ਭਾਵ ਜਿਹੜੀਆਂ ਉੱਲੀ ਨਾਸ਼ਕ ਜਿਹੜੀਆਂ ਉਹਦੀਆਂ ਵਿਸ਼ੇਸ਼ਤਾਵਾਂ ਵੀ ਹੁੰਦੀਆਂ ਨੇ ਉਹਦੇ ਵਿੱਚ, ਜਿਨ੍ਹਾਂ ਦੇ ਨਾਲ ਜਿਹੜਾ ਬੂਟੇ ਦੇ ਉੱਪਰ ਉੱਲੀ ਨਹੀਂ ਆਉਂਦੀ, ਤੇ ਉੱਲੀ ਵੀ ਇੱਕ ਫਲ ਝੜਨ ਦਾ ਕਾਰਨ ਬਣਦੀ ਹੈ ਜੀ। ਬੂਟੇ ਦੀਆਂ ਜੜ੍ਹਾਂ ਗਲਣ ਦਾ ਕਾਰਨ ਵੀ ਕਈ ਵਾਰ ਉੱਲੀ ਬਣ ਜਾਂਦੀ ਹੈਗੀ, ਤੇ ਜਿਹੜਾ ਇਹਦੀਆਂ ਜੜ੍ਹਾਂ ਦੇ ਵਿੱਚ ਥੋੜ੍ਹੇ ਥੋੜ੍ਹੇ ਵਕਫੇ ਤੋਂ ਆਪਾਂ ਨੂੰ ਥੋੜ੍ਹੀ ਮਾਤਰਾ ਦੇ ਵਿੱਚ ਵਰਮੀ ਕੰਪੋਸਟ ਪਾਉਂਦੇ ਰਹਿਣਾ ਚਾਹੀਦਾ। ਉਹ ਨਾਲੇ ਛੋਟੇ ਤੱਤਾਂ ਦੀ ਘਾਟ ਪੂਰੀ ਕਰਦੀ ਹੈ, ਨਾਲੇ ਇਹਦੇ ਲਈ ਉੱਲੀ ਨਾਸ਼ਕ ਦਾ ਜਿਹੜਾ ਕੰਮ ਕਰਦੀ ਹੈ ਜੀ। ਇਸ ਤੋਂ ਇਲਾਵਾ ਜਿਹੜਾ ਵਰਮੀ ਵਾਸ਼ ਹੈਗਾ, ਜਿਹੜਾ ਜਦੋਂ ਵਰਮੀ ਕੰਪੋਸਟ ਆਪਾਂ ਤਿਆਰ ਕਰ ਰਹੇ ਹੁੰਦੇ ਹਾਂ, ਉਹਦੇ ਵਿੱਚੋਂ ਜਿਹੜਾ ਪਾਣੀ ਨਿਕਲਦਾ ਹੈਗਾ, ਉਹਦਾ ਛਿੜਕਾਅ ਤੁਸੀਂ ਬੂਟੇ ਦੇ ਉੱਪਰ ਕਰੋਗੇ ਤਾਂ ਉਹਦੇ ਨਾਲ ਜਿਹੜਾ ਉੱਲੀ ਤੋਂ ਬਚਾਅ ਵੀ ਹੁੰਦਾ ਤੇ ਜਿਹੜੇ ਛੋਟੇ ਤੱਤਾਂ ਦੀ ਘਾਟ ਬੂਟੇ ਦੇ ਵਿੱਚ ਪੂਰੀ ਹੁੰਦੀ ਹੈਗੀ। ਉਹਦੇ ਛਿੜਕਾਅ ਦੇ ਨਾਲ ਜਿਹੜਾ ਫਲ ਦਾ ਕਿਰਨਾ ਵੀ ਬੰਦ ਹੁੰਦਾ ਤੇ ਜਿਹੜਾ ਫਲ ਦਾ ਸਾਈਜ਼ ਵੀ ਵਧੀਆ ਬਣਦਾ ਗਾ। ਇਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਤੁਸੀਂ ਆਪਣੇ ਬੂਟੇ ਦੇ ਉੱਪਰ ਇਹਨਾਂ ਦੇ ਤਜਰਬੇ ਕਰਕੇ ਜਾਂ ਇਹਨਾਂ ਨੂੰ ਪਾ ਕੇ ਤੁਸੀਂ ਬੂਟੇ ਦੇ ਉੱਪਰ ਉਹ ਫਲ ਕਿਰਨਾ ਬੰਦ ਕਰ ਸਕਦੇ ਹੋ। ਤੇ ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਸੀਂ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਵੀ ਸਾਡੇ ਕੋਲੋਂ ਪ੍ਰਾਪਤ ਕਰ ਸਕੋ। ਧੰਨਵਾਦ ਜੀ।